ਇਹਨੇ ਗੁੱਲੀ ਡੰਡਾ ਬਈ ਆ ਸਾਰੀ ਪਾਲਟੀ ਆਪਣੀ ਲੱਗੀ ਪਈ ਹੈ। ਆ ਆ ਗਈ ਗੁੱਲੀ ਸਾਡੀ। ਲੈ ਬਈ ਹੁਣ ਫੇਰ ਲਾਊਗਾ ਇਹ। ਚੱਲ।
ਮੁੰਡਾ ਚੁੰਨੀ ਦਾ।
ਓ ਹੋ ਹੋ, ਗਿਆ ਗਿਆ ਗਿਆ, ਬਹੁਤ ਦੂਰ ਗਈ। ਦੇਖੋ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋ ਸਾਰੇ ਠੀਕ ਹੋ? ਤੇ ਬੱਦਲਵਾਈ ਹੋਈ ਪਈ ਆ ਕਿ ਠੰਡਾ ਜਿਹਾ ਨਿੱਘਾ ਜਿਹਾ ਮੌਸਮ ਹੋਇਆ ਪਿਆ, ਠੰਡ ਤਾਂ ਹੈ ਨੀ ਗੀ। ਤੇ ਮੇਰੇ ਮਗਰ ਕਿਹੜਾ ਫਿਰਦਾ ਆ? ਸਾਡੀ ਪ੍ਰਿਆ ਵੀ ਉਹ ਭੱਜ ਗਈ। ਤੇ ਤੜਕੇ ਤੁਰੇ ਫਿਰਦੇ ਆ ਬਾਹਰ ਆ ਪਾਵਾ ਸਾਡਾ। ਤੇ ਇਹਦੇ ਨਾਲ ਹੀ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਚਲੋ ਸਾਡੇ ਘਰ ਦੀਆਂ ਆਈਟਮਾਂ ਉਹ ਮੰਮੀ ਲਈ ਫਿਰ ਆਪਣੇ ਘਰ ਤੇ ਆ ਵੇਖੋ, ਆ ਸਾਰੇ ਆਪਣੇ ਘਰੇ ਆ ਗਏ। ਵੇਖਿਓ। ਹੈਲੋ, ਅੱਜ ਕਿਵੇਂ ਕੱਟ ਕੀਤਾ ਹੈ?
ਅੱਗ ਜਾਣੇ ਸੀ।
ਹੈਂ?
ਅੱਗ।
ਅੱਗ?
ਆ ਡੱਬੀ।
ਹਾਂ, ਆਹ ਡੱਬੀ। ਤੂੰ ਉਹ ਕਰਦੀ ਕਾ? ਤੂੰ ਵੀ ਕੁਝ ਬੋਲ। ਹੈਲੋ।
ਤੂੰ ਵੀ ਬਾਏ ਕਰ ਦੇ ਪੁੱਤ, ਬਾਏ ਕਰ ਦੇ।
ਹਾਂ, ਤੇ ਉਹ ਸਾਰੇ ਅੱਗ ਬਾਲਦੇ ਇਕੱਠੇ ਹੋ ਕੇ।
ਹੱਥ ਬਾਹਰ ਕੱਢ ਪਹਿਲਾਂ।
ਤੇ ਆਹ ਸਾਡਾ ਕੋਟਾ ਤੌਲੀ ਜੀ ਖੜਾ ਜੇ ਤੇ ਮੋਟਰ ਲੱਗੀ ਰੋਟੀਆਂ ਪਕਾਉਣ। ਚਲੋ
ਕਾਟੇ ਲੱਟਾਂ ਵੀ ਲੱਗਦੀਆਂ।
ਬਾਈ, ਇਹ ਕੋਟਾ ਨਹੀਂ ਆਵਤ ਥੋੜਾ ਤਾਂ ਬਹੁਤ ਵੱਡਾ ਉਹ। ਚਲੋ ਬਾਹਰ ਚੱਲਦੇ ਆਪਾਂ।
ਅੱਗ ਬੁਝਾਉਣਾ।
ਅੱਗ ਬੁਝਾਓਗੇ ਕਾਹਦੇ ਤੇ? ਹੈਗਾ ਕੁਛ ਹੈ ਹੀ ਨਹੀਂਗਾ। ਤੇ ਮੌਸਮ ਵੇਖੋ ਕਿੱਡਾ ਵਧੀਆ ਹੋਇਆ ਪਿਆ, ਬੱਦਲ ਵਾਏ, ਠੰਡ ਹੈ ਨਹੀਂਗੀ, ਖਾਲੀ ਹੈ। ਤੇ ਬਾਲਦੇ ਅੱਗ, ਆਪਾਂ ਚੱਲਦੇ ਅੰਦਰ। ਮੌਸਮ ਹੋਇਆ ਪਿਆ ਅੱਜ ਠੰਡ ਵਾਲਾ, ਉਹ ਠੰਡ ਵਾਲਾ ਕਹਿਣਾ ਸੱਚ, ਮੀਂਹ ਵਾਲਾ, ਬੱਦਲ ਹੀ ਬੱਦਲ ਆ ਚਾਰ ਸਵੇਰੇ ਤੇ ਮੀਂਹ ਆਊਗਾ। ਠੰਡ ਇੰਨੀ ਹੈ ਨਹੀਂਗੀ ਪਰ ਮੀਂਹ ਜ਼ਰੂਰ ਆਊਗਾ। ਤੇ ਇੱਥੇ ਮ- ਟੂਟੀ ਦਾ ਪਾਣੀ ਲੀਕ ਹੋਈ ਜਾਂਦਾ ਗਾ। ਬਾਬੇ ਸਮਾਧ ਦਾ ਸਾਹਮਣੇ ਵਾ ਗੁਰੂ ਘਰ। ਚੱਲਦੇ ਆਪਾਂ ਘਰੇ। ਗੜ ਦੇਖ ਫਿਰਦੇ ਇੱਧਰ ਉਹ ਬੈਠੀ ਹੈ ਬੂਆ। ਤੂੰ ਕਿਵੇਂ ਹੈ? ਠੀਕ ਹੈ, ਫੇਰ ਸਹੀ ਹੈ। ਆ ਵੇਖੀ, ਆ ਇਹਨਾਂ ਨੇ ਪ੍ਰੈਸ ਪ੍ਰੈਸ ਨਹੀਂ ਸੱਚ, ਫਰਿੱਜ ਵਾਲਾ ਉਹ ਡੋਂਗਾ ਜਿਹਾ ਕੱਢ ਕੇ ਰੱਖ ਰੱਖਿਆ। ਤੇ ਇੱਧਰ ਆ ਬੈਠੀ ਹੈ ਪਾਲੋ। ਆ ਕੁੱਤਾ ਡੋਗੀ। ਹਾਂ, ਐ ਕਿਵੇਂ ਬੈਠੀ ਐ? ਚੱਲ ਜੀ, ਸਾਡੀ ਵਾਹ ਵੱਡੀ ਹੋ ਗਈ, ਇਸ ਵਾਰੀ ਵੱਢੀ ਨਹੀਂ ਗਈ। ਤੇ ਆ ਵੇਖ ਲੈ ਸਾਡੀ। ਤੂੰ ਕਰਦਾ ਕੀ ਐ?
ਮੈਂ ਆ ਪਾੜੀ ਜਾਂਦੀ।
ਇਹ ਕੀ ਪੜਦਾ ਹੈ? ਕੋਟਾ ਕਰਿਆ ਉਧਰ, ਦਿੱਕਤ ਆ ਕੁਛ ਨੂੰ?
ਨਹੀਂ, ਅਸੀਂ ਜਾਣਾ ਸੀ।
ਇਹ ਲੱਕੜ ਪਾੜੀ ਜਾਂਦੀ ਆ ਚੁੱਲ੍ਹੇ ਵਾਸਤੇ।
ਚੁੱਲ੍ਹੇ ਵਾਸਤੇ ਲੱਕੜ। ਸ਼ੁਕਰ ਆ ਕੋਈ ਤਾਂ ਕੰਮ ਲੱਗਿਆ ਪਿਆ ਹੈਗਾ।
ਵੇ ਲੱਕੜ ਭਾਰ।
ਅਜੇ ਜੇ ਇਸ ਹਿਸਾਬ ਨਾਲ ਲੱਕੜ ਪਾੜੇਗਾ ਤਾਂ ਕੱਲ ਨੂੰ ਪਾੜੇਗਾ। ਤੇ ਆਹ ਸਾਡੀ ਗਾਚੀ ਲੱਗੀ ਪਈ ਹੈ ਰੋਟੀਆਂ ਪਕਾਉਣ। ਪਾਵਾ ਹੀ ਲਾ ਰੱਖਿਆ ਹੈ। ਮੈਨੂੰ ਲੱਗਦਾ ਤੁਸੀਂ ਮੰਜੇ ਵੱਢਣ ਲੱਗ ਗਏ ਹੁਣ ਇਹ ਤੋਂ ਬਾਅਦ। ਹੋਰ ਆ ਸਾਡੀ ਸਬਜ਼ੀ ਆਹ ਕਿਵੇਂ ਐ ਕਿਵੇਂ ਖਾਲੀਆਂ ਬਣਾ ਰੱਖੀਆਂ। ਧਨੀਆ ਸਾਡਾ, ਪਾਲਕ ਦਾ ਵੱਢ ਵੱਢ ਕਮਲੀ ਕਰਤੀ ਇਹਨਾਂ ਨੇ। ਤੇ ਚਲੋ ਆਪਾਂ ਚੱਲਦੇ ਆਂ ਘਰੇ। ਉਹ ਸਾਡੀ ਕਿਰਪੀ ਹੈ। ਮੰਡੀ ਦਾ ਮੇਰਾ ਕੋਈ ਦੀਨਮਾਨ ਹੈ ਨਹੀਂ ਹਜੇ। ਪਹੁੰਚ ਕੇ ਘਰੇ ਮੈਂ ਹਨਾ ਵੀ ਤਾਈ, ਸਹੀ ਗੱਲ ਹੈ ਨਾ?
ਆਪਣੇ ਕੋਲ ਤਾਂ ਕੰਮ ਵੱਡਾ ਆ ਗਿਆ, ਕੋਠੀ ਪਾਉਣੀ ਹੈ ਕਿਸੇ
ਸਹੀ ਹੈ। ਉਹਨੇ ਢੋਣੀ ਆ ਕੋਠੀ ਕਿਸੇ ਦੀ ਤੇ ਤਾਈ ਬੈਠੀ ਹੈ, ਹੋਰ ਉਹ ਬਾਈ ਬੈਠਾ ਤੇ ਆ ਬੇਬੇ ਆ ਤਾਇਆ, ਹਨਾ ਤਾਇਆ?
ਬਾਬਾ ਸਮਾਲ ਆਪੇ ਹੀ ਸੁਣਦਾ ਆਪਣੀ ਦਾ, ਘਰੇ ਬੈਠੇ ਵੀ
ਓਕੇ ਜਮਾ।
ਓਕੇ ਜਮਾ ਢਾ ਦਿਆਂਗੇ।
ਬੇਬੇ, ਤੂੰ ਕਿਵੇਂ ਮੂੰਹ ਕੀਤਾ ਅੱਜ? ਠੀਕ ਹੈ?
ਕਿ ਗੋਲਣ ਤੇ ਤੇ ਛੱਡ ਦਾਂਗੇ ਕਿਸੇ ਨਾ ਕਿਸੇ ਦੀ।
ਅੱਛਾ, ਨਾਲੇ ਕਿੰਨੇ ਠੀਕ ਹੈ, ਨਾਲੇ ਕਿੰਨੇ ਨਹੀਂ।
ਵਾਹ ਵਾਹ ਜੀ, ਇਹ ਤਿਆਰੀ ਆ।
ਢਾ ਦਿਆਂਗੇ, ਢਾ ਦਿਆਂਗੇ। ਕਿਹਦੀ ਢੋਣੀ ਹੈ ਦੱਸ?
ਇਹ ਵੀ ਜਲੇਬੀਆਂ ਦਾ ਤਿਆਰ ਹੋਈ ਕਰਦੀ ਹੈ ਇੰਤਜ਼ਾਮ, ਹਨਾ ਬੇਬੇ?
ਤੂੰ ਐ ਕਹਿ ਦੇਣਾ ਤਾਂ ਹੁਣ ਤੈਨੂੰ ਐ ਕਹਿ ਦੇਣਾ ਇਹਨੇ ਤੇਰੇ ਮੂੰਹ 'ਚ ਘਿਓ ਸ਼ੱਕਰ।
ਹੁਣੇ ਨਾ ਤੈਨੂੰ ਜਲੇਬੀਆਂ ਖਵਾ ਦੇ ਬੇਬੇ ਨੂੰ ਕਿਤੇ ਤੇਰੇ ਤੇ ਜੀ ਨੀ ਲੱਗਣਾ ਖਾ।
ਕਿਆ ਸ਼ਿਕਰ ਤਾਂ ਹੈਗਾ ਹੀ ਹੈ, ਪਤਾ ਹੈ, ਬਸ ਤੇਰੀ ਤਿਆਰੀ ਹੈ ਹੁਣ। ਇਹ ਵੀ ਤਿਆਰੀ ਹੈ ਇਹਦੀ, ਬਸ ਮਰਨ ਲਈ ਇਹ ਵੀ ਤਿਆਰੀ ਹੈ।
ਇਹ ਨਾ ਜਲੇਬੀਆਂ।
ਹਾਂ, ਕੁਛ ਨਹੀਂ ਮਿਲਦਾ ਅੱਖੇ ਤੋਂ ਕਹਿੰਦੇ ਬੇ- ਬੇਬੇ।
ਹਾਂ ਹਾਂ।
ਹਾਂ, ਐ ਕੁਛ ਥੋੜੀ ਮਿਲਦਾ ਹੁੰਦਾਗਾ। ਤੇ ਇੱਧਰ ਸਾਡੀ ਸਟਾਈਲ ਵੀ ਤੁਰੀ ਆਉਂਦੀ ਹੈ। ਸਾਡਾ ਮੇਨ ਕਰੈਕਟਰ ਦਾ ਹੋਣਾ ਹੈ ਵਲੌਗ ਦਾ। ਅੱਜ ਤਾਂ ਪੈਸੇ ਦੇ ਕੇ ਆਉਗੀ। ਹੈਲੋ ਗਾਇਜ਼, ਐ ਕਹਿ ਰਿਹਾ ਕਰ।
ਮੰਮੀ ਆ ਜਾ।
ਤੇ ਚਲੋ ਜੀ, ਅੱਗ ਸੇਕੀ ਜਾਂਦੇ ਆ।
ਮੈਨੂੰ ਬੰਦ ਕਰ ਲੈ।
ਠੰਡ ਅੱਜ ਓਏ ਠੰਡ ਨਹੀਂ ਹੈ ਨਹੀਂ, ਅੱਗ ਫਿਰ ਵੀ ਲੱਗੀ ਹੈ। ਆਪਾਂ ਚੱਲਦੇ ਉਧਰ। ਹਾਂ, ਤੇ ਆ ਕੱਟਾ ਸਾਡਾ ਬੈਠਾ ਹੈ ਤੇ ਆ ਸਾਡੇ ਬੱਚਾ ਪਾਰਟੀ, ਛੋਟੇ ਛੋਟੇ ਨਿੱਕੇ ਨਿੱਕੇ ਕਰੈਕਟਰਸ ਮੇਰੇ ਵਲੌਗ ਦੇ। ਸਾਰੇ ਇਕੱਠੇ ਹੋ ਖੜੋ, ਇੱਧਰ ਮੂੰਹ ਕਰੋ। ਸਾਰੇ ਇਕੱਠੇ ਹੋ ਕੇ ਲਾਈਨ 'ਚ ਐ ਖੜੋ। ਇੱਧਰ ਨੂੰ ਐ, ਭਾਵੇਂ ਤੂੰ ਵੀ ਖੜ, ਐਵੇਂ ਐਵੇਂ ਖੜ। ਇਹ ਹਾਂ, ਹੁਣ ਸਹੀ ਹੈ। ਚਲੋ ਖੜਦੇ ਆ ਨਾ ਵਧੀਆ ਟੌਰ ਨਾਲ ਖੜਦੇ ਆ ਇਹ। ਉੱਥੇ ਚੱਲਦੇ ਆਪਾਂ ਅੱਗੇ। ਤੇ ਆ ਇਹਨਾਂ ਦਾ ਬਾਈਕ ਤੇ ਆ ਸਾਡੀ ਹੈਗੀ ਹੈਗੀ ਵਕੀਲ ਸਿੰਘ। ਇਹਦਾ ਨਾਂ ਇੱਕ ਹੋਰ ਵੀ ਸੀਗਾ ਯਾਰ, ਮੈਨੂੰ ਨਾਂ ਦੱਸਿਆ ਸੀ ਕਿਸੇ ਨੇ। ਤੇ ਦੋ ਬੰਦੇ ਉਹ, ਉਹਨਾਂ ਨੂੰ ਆਪਾਂ ਜਾਣਦੇ ਨਹੀਂ ਇਹ। ਵੈਸੇ ਬੰਦਾ ਜਾਣਦੇ ਆ, ਇੱਧਰਲੇ ਨਹੀਂ ਜਾਣਦੇ। ਕੌਣ ਬਈ ਤੂੰ?
ਅਰਮਾਨ।
ਅਰਮਾਨ ਆ, ਪਿੰਡ ਦਾ ਹੀ ਹੈ?
ਹਾਂ, ਪਿੰਡ ਦਾ ਹੀ ਆ।
ਅੱਛਾ, ਇਹ ਮੈਨੂੰ ਅੱਜ ਪਤਾ ਲੱਗਿਆ ਯਾਰ ਇਹ ਵੀ ਪਿੰਡ ਦਾ ਹੈ।
ਚੱਲ ਕੋਈ ਨੀ, ਚੱਲ।
ਤੇ ਆ ਆ ਗਿਆ ਕਾਕਾ।
ਕਿਵੇਂ ਆ?
ਠੀਕ ਠਾਕ, ਹੋਰ ਠੀਕ ਹੈ? ਇਹ ਵੀ ਚੁੰਨੀਆਂ ਚਾਨੀਆਂ ਪਾਈ ਫਿਰਦਾ ਹੈ।
ਵਰਤ ਪਾਈ ਜਾਂਦੀ ਹੈ। ਪਾਈ ਜਾਂਦੀ ਆ। ਠੀਕ ਹੈ, ਚੱਲ।
ਤੇ ਹੋਰ, ਤੇ ਇੱਧਰ ਸਾਡਾ ਆਈ ਜਾਂਦਾ ਕਾਰਤਿਕ ਵੀ, ਉਹ ਆ ਗਿਆ ਹਨਾ ਮੁੰਡਿਆ ਹੈ। ਤੇ ਕਾਰਤਿਕ ਆ ਗਿਆ ਤੇ ਸਾਰੇ ਇਕੱਠੇ ਹੋ ਕੇ ਫਿਰਦਾ ਇੱਦਾਂ। ਤੇ ਆਪਾਂ ਵੀ ਚੱਲਦੇ ਅੰਦਰ। ਚਲੋ, ਕੀ ਸੀਗੀ ਹੁਣ ਚੱਲੀ ਹੈਗੀ। ਹਾਂ, ਉਹ ਬੈਠਾ ਸਾਡੇ ਕਰੈਕਟਰ ਸਟੈਲੋ, ਭਰਜਾਈ ਤੇ ਬੱਚਾ ਪਾਰਟੀ, ਭਾਬੀ ਉਧਰ ਫਿਰਦੀ ਹੈ। ਤੇ ਆਪਣਾ ਮੇਨ ਕਰੈਕਟਰ ਵੇਖ ਕੇ ਆਉਂਦੇ ਹੁਣ, ਪਹਿਲਾਂ ਰਹਿ ਗਿਆ ਸੀਗਾ। ਸਾਰਾ ਕੁਝ ਦੂਰਿਆ ਰਿਪੀਟ ਕਰਨਾ ਪਊਗਾ। ਚੱਲ ਕੋਈ ਗੱਲ ਨਹੀਂ। ਭਾਬੀ ਇੱਧਰ ਨਹਾ ਧੋ ਕੇ ਲੈ। ਚੱਲ ਕੋਈ ਨਹੀਂ, ਇੱਧਰ ਕੈਂਸਲ ਕਰ ਦਿੰਦੇ ਆ। ਜਮਾਂ ਝਾਕਦੀ ਹੁਣ, ਉਹਨੂੰ ਪਤਾ ਲੱਗ ਗਿਆ ਵੀਡੀਓ ਬਣੀ ਜਾਂਦੀ ਨਾ। ਓਏ ਫਤਿਹ, ਕੰਨ ਨਹੀਂ ਖੜੇ ਕਿਤੇ। ਹਾਂ, ਸਾਰੇ ਹੋਏ ਬੈਠੇ ਇਕੱਠੇ। ਤੇ ਆ ਵੈਸੇ ਨਿੱਕਾ ਬੱਚਾ ਪਾਰਟੀ ਹਨਾ, ਸਾਰੇ ਇਕੱਠੇ ਬੈਠੇ। ਤੇ ਇੱਧਰ ਆ ਬੈਠੀ ਹੈ ਭਾਬੀ, ਉਧਰ ਕਿਰਨਾ ਦੇਵੀ ਜੀ ਹੈਗੀ ਹੈ। ਤੇ ਚਲੋ ਜੀ, ਉਹ ਕਾਰਤਿਕ ਵੇਖ ਕੇ ਮਿਲਦਾ ਹੈ। ਛੱਡ ਦੇ ਨੂੰ ਹੁਣ ਥੱਲੇ।
ਠੰਡੇ ਛੱਡਤੀਆਂ ਕਰ ਲੂਗਾ।
ਆ ਲੈ, ਬਸ ਆਹੀ ਕੰਮ ਹੈ ਇਹਦੇ ਕੋਲੇ।
ਫਿਰ ਦਾ ਹਲਕਾ ਕੁੱਤਾ ਤੇ ਆਹ ਸਾਡਾ ਫਤਿਹ, ਉਹਨੂੰ ਵੇਖਣਾ ਤੇ ਭਾਂ ਮਗਰ ਮਗਰ ਭੱਜਿਆ ਫਿਰਦਾ। ਇਹਦਾ ਵੀ ਦਿਮਾਗ ਚੱਕਿਆ ਪਿਆ। ਉਧਰ ਸਾਡਾ ਘੋਟਾ ਵੀ ਲੱਗਿਆ ਪਿਆ। ਆਹੀ ਕੰਮ ਇਹਨਾਂ ਕੋਲੇ। ਆਇਆ ਆਇਆ ਇਧਰੋਂ ਆ ਵੇ ਲੈ, ਜੇ ਤੈਨੂੰ ਖਾ ਗਈ ਨਾ ਕੁੱਤੇ ਤਾਂ ਤੂੰ ਵੀ ਜ਼ੋਂਬੀ ਬਣ ਜਾਏਗਾ, ਮੈਂ ਤੈਨੂੰ ਦੱਸ, ਹਲਕ ਜਾਏਗਾ ਤੂੰ ਵੀ। ਚਲੋ ਚੱਲ ਗਏ ਇਧਰੋਂ।
ਇਹ ਤਾਂ ਬਿਨਾਂ ਵੱਡੇ ਤੋਂ ਹਲਕਾ ਗਾ।
ਹਾਂ ਆ ਸਹੀ ਗੱਲ ਹੈ ਤਾਈ, ਹੈ ਨਹੀਂ। ਹਾਂ ਚਾ ਵੇਖ ਲੈ, ਲੈ ਆਣ ਚੱਕ ਕੇ, ਬਹੁਤ ਠੀਕ ਠਾਕ ਆ। ਠੰਡੀ ਹਵਾ ਨਾ ਦੇਤੀ ਤੈਨੂੰ, ਠੰਡੀ ਹਵਾ ਦੇਤੀ ਕਿਤੇ।
ਚੱਲ ਕੇ ਚਾਚਾ ਉੱਧਰ ਘਰੇ ਕਰ ਲੈ, ਸਾਡਾ ਹੀ ਯਾਰ ਮੈਨੂੰ
ਕਿੱਥੇ ਚਲ ਗਏ? ਹੂੰ, ਛੱਡ ਗਿਆ ਨਾ ਤੇ ਤੂੰ ਲੱਕੜਾਂ ਤੇ ਸਟਾਉਣੀ ਉਹਨਾਂ ਨੇ।
ਤਾਂ ਹੀ। ਹਾਂ, ਤਾਂ ਹੀ ਫਿਰ ਜਾਈਏ ਕੰਮ ਕਰਕੇ।
ਆਹਾ ਹਾ, ਇਹ ਚੱਕ ਕੇ ਘੁਮਾਣ ਗੋਲੇ ਨੂੰ, ਫਿਰ ਪਤਾ ਲੱਗੂ ਇਹਨੂੰ।
ਉਹ ਤਾਂ ਛੱਡ ਦੇਣਾ ਨੂੰ।
ਹਾਂ, ਤੇ ਤੂੰ ਹੀ ਮੱਚੀ ਜਾਂਦੀ ਆਪਣੇ ਅੱਗ, ਵਧੀਆ ਗੱਲਾਂ ਚੱਲੀ ਜਾਂਦੀਆਂ ਨੇ।
ਦੇਵਕੀ ਕੁੜੀ ਦੀ ਗੱਲ ਕਰਦੇ ਆ।
ਉਧਰ ਲੱਗੇ ਪਏ ਆ। ਚਲੋ ਦੇਖੋ ਨਾ ਲੱਕੜਾਂ, ਕਾਰਵਾਈ ਚੱਲੀ ਜਾਂਦੀ ਹੈ। ਸਾਰੀਆਂ ਹੌਲੀ ਹੌਲੀ ਕਰਕੇ ਲੱਕੜਾਂ ਇਕੱਠੀਆਂ ਕਰਦੇ ਆ। ਤੇ ਦੇਖ ਖੁੱਲਾ ਖੁੱਲਾ ਮੌਸਮ ਹੈ, ਠੰਡੀ ਠੰਡੀ ਹਵਾ, ਲੱਕੜਾਂ ਹੈਗੀਆਂ ਤੇ ਮੇਲੀ ਲਾਈ ਜਾਂਦਾ। ਮੇਲੀ ਆ ਕਿ ਇਹਦਾ ਚੱਲ ਨਾਮ ਹੀ ਬੜਾ ਤਕੜਾ ਰੱਖਿਆ ਤਾ ਮੇਲੀ। ਮੇਲੀ ਕਿਹਨੇ ਨਾਂ ਰੱਖਿਆ ਤੇਰਾ ਇਹ? ਕਿਹੜੇ ਨੇ?
ਫਿਰ ਫਿਰ ਬਈ
ਲੱਲੇ ਬਾਬੇ ਨੇ।
ਅੱਛਾ,
ਫੇਰ।
ਅਸੀਂ ਨਾ ਬੱਕੇ ਨੇ ਹਜ਼ਾਰ ਦੇਖਿਆ।
ਮੱਕਾ ਮੱਕੇ ਸੀ ਆ ਗਏ ਇੱਧਰ ਨੂੰ। ਤੇ ਆਹ ਸਾਡੇ ਤਿੰਨੇ ਕਰੈਕਟਰ ਦੇ ਖੜਾ
ਹਿੰਦੀ ਛੁੱਟੀ ਕੱਲਾ ਵਧੀਆ ਖੇਡੀ ਜਾਣਾ, ਪੈਸੇ ਜਿਹੜਾ ਦਸ ਰੁਪਏ ਦੇ ਦੇ ਫਿਰ ਉਹਦੀ ਬੈਠੀ।
ਤੇ ਮਰੀ ਜਾਂਦੇ ਗੱਲਾਂ ਤੇ ਮੰਮੀ ਕੰਨ ਝੜਕਾਈ ਜਾਂਦੀ ਹੈ। ਤੇ ਆਹ ਸਾਡੀ ਸਟਾਈਲੋ ਸਟਾਈਲੋ ਤਾਂ ਸਾਡੀ ਸੱਚ ਪੈਰ ਟੁੱਟ ਗਿਆ ਤੇ ਬੰਨੀ ਫਿਰਦੀ ਹੈ ਕਿ ਮੋਚ ਆ ਗਈ।
ਅੱਠ ਵੱਜੀ।
ਅੱਠ ਵੱਜੀ ਮਾਰੀ ਹੈ ਕਿ ਵੱਜੀ ਹੈ?
ਵੱਜੀ ਐ।
ਅੱਛਾ ਵੱਜੀ ਹੈ, ਚਲੋ ਕੋਈ ਨਹੀਂ, ਫਿਰ ਆਪਾਂ ਚੱਲਦੇ ਹਾਂ ਕੋਟਨ ਛੱਡਣ। ਚੱਲ ਬਾਈ ਕੋਟਿਆ ਇਹਨੇ ਗੁੱਲੀ ਡੰਡਾ ਬਈ ਆਹ ਸਾਰੀ ਪਾਰਟੀ ਆਪਣੀ ਲੱਗੀ ਪਈ ਹੈ। ਆਹ ਆ ਗਈ ਗੁੱਲੀ ਸਾਡੀ। ਲੈ ਬਈ ਹੁਣ ਫਿਰ ਲਾਊਗਾ ਇਹ। ਚੱਲ ਓ ਹੋ ਹੋ, ਗਿਆ ਗਿਆ ਗਿਆ, ਬਹੁਤ ਦੂਰ ਗਈ।
ਮੁੰਡਾ ਚੁੰਨੀ ਦਾ।
ਦੇਖੋ ਚੱਲ। ਓ ਹੋ ਹੋ ਹੋ, ਐ ਨਹੀਂ ਜਾਂਦਾ, ਖੇਡੀ ਜਾਂਦੀ ਐ ਗੁੱਲੀ ਡੰਡਾ। ਇਹ ਹੌਲੀ ਓ ਬਾਬਾ, ਉਹ ਨਹੀਂ ਤੂੰ ਤਾਂ ਤੂੰ ਭਾਈ ਤੂੰ ਤਾਂ ਗਈ ਨਹੀਂ ਸੀ। ਚੱਲ ਕੋਈ ਨਹੀਂ ਕੋਈ ਨਹੀਂ। ਹਾਂ ਓਏ ਤੇ ਹੋਰ ਆ, ਆਰਾਮ ਨਾਲ। ਇਹ ਉਹ ਲੱਗੀ, ਆਜੋ। ਪਹਿਲਾ ਬੰਦਾ ਫੇਰ ਆ ਗਿਆ।
ਫੁੱਟਬਾਲ ਵੀ ਚੱਲਦੀਆਂ ਨਾਲ ਨਾਲ ਡਲਿਆਂ ਤੇ।
ਐ ਨਹੀਂ ਜਾਂਦਾ, Sunday ਕਰਦੇ enjoy ਹਨਾ ਵੀ Sunday
ਡਲੇ ਤੇ ਡਲਾ ਨਹੀਂ, ਉਹ ਕਿਵੇਂ ਖੇਡਣੀ ਆ?
ਹਾਂ
ਡਲੇ ਤੇ ਡਲਾ, ਉਹ ਪੱਥਰ ਲਿਆਉਣਾ ਚੱਕ ਕੇ ਵੱਡੇ ਵੱਡੇ।
ਤੂੰ ਰਹਿਣ ਦੇ ਡਲੇ ਤੇ ਡਲਾ, ਫਿਰ ਤੱਕ ਉਹ ਇੱਕ ਦੂਜੇ ਨੂੰ ਚੱਕੀ ਫਿਰਾਂਗੇ। ਚੱਲ ਆਉਂਦੇ ਅੱਧ ਚ ਤਾਂ ਆਪੇ ਆ ਜਾਂਦੇ ਯਾਰ ਇਹ। ਚਲੋ ਆਉਂਦੇ।